ਰਿਲਾਇੰਸ Jio ਦੇ ਪਲਾਨ ਮਹਿੰਗੇ ਹੋਣ ਕਾਰਨ ਜ਼ਿਆਦਾਤਰ ਲੋਕ Jio ਦੇ ਸਿਮ ਆਪਣੇ B S N L ਦੇ ਵਿੱਚ ਪੋਰਟ ਕਰਵਾ ਰਹੇ ਨੇ। ਸਰਕਾਰੀ ਟੈਲੀਕਾਮ ਕੰਪਨੀ B S N L ਨੇ ਕਿਸੇ ਵੀ ਤਰ੍ਹਾਂ ਦਾ ਟੈਰਿਫ 'ਚ ਵਾਧਾ ਨਹੀਂ ਕੀਤਾ, ਜਿਸ ਕਾਰਨ B S N L ਨੇ ਪਲਾਨ ਅਜੇ ਵੀ ਲੋਕਾਂ ਨੂੰ ਘੱਟ ਕੀਮਤ ਤੇ ਬਹੁਤ ਫਾਇਦੇ ਅਤੇ ਵੈਧਤਾ ਦੇ ਰਹੇ ਨੇ। ਅੱਜ ਅਸੀਂ B S N L ਨੌਂ ਸੌ ਸਤਾਨਵੇਂ ਪਲਾਨ ਅਤੇ Jio ਨੌਂ ਸੌ ਨੜਿੰਨਵੇਂ ਪਲਾਨ ਦੀ ਤੁਲਨਾ ਕਰਨ ਜਾ ਰਹੇ ਨੇ, ਤਾਂ ਕਿ ਇਹ ਪਤਾ ਲਗਾਇਆ ਜਾ ਸਕੇ ਕਿ ਕੀਮਤ, ਲਾਭ ਅਤੇ ਵੈਧਤਾ ਲਿਹਾਜ਼ ਨਾਲ ਕਿਹੜਾ ਰੀਚਾਰਜ ਪਲਾਨ ਬਿਹਤਰ ਹੈ। B S N L ਦੀ ਗੱਲ ਕਰੀਏ ਤਾਂ ਨੌਂ ਸੌ ਸਤਾਨਵੇਂ ਰੁਪਏ ਦੇ ਵਿੱਚ ਲੋਕਾਂ ਨੂੰ ਹਰ ਦਿਨ ਦੋ G B high speed data, ਕਿਸੇ ਵੀ ਨੈਟਵਰਕ ਅਤੇ ਅਸੀਮਤ ਮੁਫਤ ਕਾਲਿੰਗ ਅਤੇ ਹਰ ਰੋਜ਼ ਸੌ S M S ਦਾ ਲਾਭ ਦਿੱਤਾ ਜਾਏਗਾ। ਇੱਕ ਸੌ ਸੱਠ ਦਿਨ ਦੀ ਵੈਧਤਾ ਵਾਲੇ ਇਸ ਪਲਾਨ ਦੇ ਨਾਲ ਉਪਭੋਗਤਾ ਨੂੰ ਕੁਝ ਐਪਸ ਵੀ ਮੁਫਤ ਮੁਹੱਈਆ ਕਰਵਾਈਆਂ ਜਾਣਗੀਆਂ। ਇੱਕ ਸੌ ਸੱਠ ਦਿਨਾਂ ਦੀ ਵੈਧਤਾ ਤੇ ਦੋ G B data ਪ੍ਰਤੀ ਦਿਨ, ਇਹ ਪਲਾਨ ਉਪਭੋਗਤਾ ਨੂੰ ਕੁੱਲ ਤਿੰਨ ਸੌ ਵੀਹ G B high speed data offer ਕਰੇਗਾ। ਤੇ ਹੁਣ Jio ਦੀ ਗੱਲ ਕਰੀਏ ਤਾਂ ਨੌਂ ਸੌ ਨੜਿੰਨਵੇਂ ਰੁਪਏ ਦੇ ਇਸ Jio prepaid plan ਵਿੱਚ ਤੁਹਾਨੂੰ ਹਰ ਰੋਜ਼ ਦੋ G B high speed data, ਰੋਜ਼ਾਨਾ ਸੌ S M S ਅਤੇ ਮੁਫਤ ਅਨਲਿਮਟਿਡ ਕਾਲਿੰਗ ਦਾ ਲਾਭ ਮਿਲੇਗਾ। ਜੇਕਰ ਅਸੀਂ ਅਠਾਨਵੇਂ ਦਿਨਾਂ ਦੀ ਵੈਧਤਾ ਤੇ ਨਜ਼ਰ ਮਾਰੀਏ ਤਾਂ ਇਹ ਪਲਾਨ ਉਪਭੋਗਤਾ ਨੂੰ ਦੋ G B ਪ੍ਰਤੀ ਦਿਨ ਦਰ ਨਾਲ ਕੁੱਲ ਇੱਕ ਸੌ ਛਿਆਨਵੇਂ G B high speed data ਪ੍ਰਦਾਨ ਕਰਦਾ ਹੈ। ਦੋਵਾਂ ਪਲਾਨਾਂ ਦੀ ਕੀਮਤ 'ਚ ਸਿਰਫ ਦੋ ਰੁਪਏ ਦਾ ਮਾਮੂਲੀ ਫਰਕ ਹੈ। ਬੇਸ਼ੱਕ ਕੀਮਤ ਵਿੱਚ ਅੰਤਰ ਘੱਟ ਹੈ, ਪਰ ਦੋਵਾਂ ਪਲਾਨ ਦੀ ਵੈਧਤਾ ਵਿੱਚ ਇੱਕ ਮਹੱਤਵਪੂਰਨ ਅੰਤਰ ਦੇਖੋਗੇ। ਜਿੱਥੇ ਇੱਕ ਪਾਸੇ Jio plan ਸਿਰਫ ਅਠਾਨਵੇਂ ਦਿਨਾਂ ਦੀ ਵੈਧਤਾ ਦੇ ਨਾਲ ਆਉਂਦਾ ਹੈ ਤੇ ਦੂਜੇ ਪਾਸੇ ਤੁਹਾਨੂੰ B S N L plan ਇੱਕ ਸੌ ਸੱਠ ਦਿਨਾਂ ਦੀ ਵੈਧਤਾ ਦੇ ਨਾਲ ਮਿਲਦਾ ਹੈ, ਤੇ ਇਸ ਵਿੱਚ ਕਾਫੀ ਦਿਨਾਂ ਦਾ ਜਿਹੜਾ ਫਰਕ ਦੇਖਣ ਨੂੰ ਮਿਲ ਸਕਦਾ ਹੈ। ਡਾਟਾ ਦੀ ਗੱਲ ਕਰੀਏ ਤਾਂ B S N L company ਦਾ ਪਲਾਨ Jio ਤੋਂ ਇੱਕ ਸੌ ਚੌਵੀ G B ਜ਼ਿਆਦਾ ਡਾਟਾ ਦਿੰਦਾ ਹੈ। ਕੁੱਲ ਮਿਲਾ ਕੇ B S N L plan ਦੀ ਕੀਮਤ Jio ਦੇ ਮੁਕਾਬਲੇ ਘੱਟ ਹੈ, ਪਰ ਡਾਟਾ ਅਤੇ ਵੈਧਤਾ ਦੇ ਮੁਕਾਬਲੇ ਵਿੱਚ B S N L ਅੱਗੇ ਨਿਕਲ ਗਿਆ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਰਿਲਾਇੰਸ Jio ਦੇ ਪਲਾਨ ਮਹਿੰਗੇ ਹੋਣ ਕਾਰਨ ਜ਼ਿਆਦਾਤਰ ਲੋਕ Jio ਦੇ ਸਿਮ ਆਪਣੇ B S N L ਦੇ ਵਿੱਚ ਪੋਰਟ ਕਰਵਾ ਰਹੇ ਨੇ। ਸਰਕਾਰੀ ਟੈਲੀਕਾਮ ਕੰਪਨੀ B S N L ਨੇ ਕਿਸੇ ਵੀ ਤਰ੍ਹਾਂ ਦਾ ਟੈਰਿਫ 'ਚ ਵਾਧਾ ਨਹੀਂ ਕੀਤਾ, ਜਿਸ ਕਾਰਨ B S N L ਨੇ ਪਲਾਨ ਅਜੇ ਵੀ ਲੋਕਾਂ ਨੂੰ ਘੱਟ ਕੀਮਤ ਤੇ ਬਹੁਤ ਫਾਇਦੇ ਅਤੇ ਵੈਧਤਾ ਦੇ ਰਹੇ ਨੇ। ਅੱਜ ਅਸੀਂ B S N L ਨੌਂ ਸੌ ਸਤਾਨਵੇਂ ਪਲਾਨ ਅਤੇ Jio ਨੌਂ ਸੌ ਨੜਿੰਨਵੇਂ ਪਲਾਨ ਦੀ ਤੁਲਨਾ ਕਰਨ ਜਾ ਰਹੇ ਨੇ, ਤਾਂ ਕਿ ਇਹ ਪਤਾ ਲਗਾਇਆ ਜਾ ਸਕੇ ਕਿ ਕੀਮਤ, ਲਾਭ ਅਤੇ ਵੈਧਤਾ ਲਿਹਾਜ਼ ਨਾਲ ਕਿਹੜਾ ਰੀਚਾਰਜ ਪਲਾਨ ਬਿਹਤਰ ਹੈ। B S N L ਦੀ ਗੱਲ ਕਰੀਏ ਤਾਂ ਨੌਂ ਸੌ ਸਤਾਨਵੇਂ ਰੁਪਏ ਦੇ ਵਿੱਚ ਲੋਕਾਂ ਨੂੰ ਹਰ ਦਿਨ ਦੋ G B high speed data ਕਿਸੇ ਵੀ ਨੈਟਵਰਕ ਅਤੇ ਅਸੀਮਤ ਮੁਫਤ ਕਾਲਿੰਗ ਅਤੇ ਹਰ ਰੋਜ਼ ਸੌ S M S ਦਾ ਲਾਭ ਦਿੱਤਾ ਜਾਏਗਾ। ਇੱਕ ਸੌ ਸੱਠ ਦਿਨ ਦੀ ਵੈਧਤਾ ਵਾਲੇ ਇਸ ਪਲਾਨ ਦੇ ਨਾਲ ਉਪਭੋਗਤਾ ਨੂੰ ਕੁਝ ਐਪਸ ਵੀ ਮੁਫਤ ਮੁਹੱਈਆ ਕਰਵਾਈਆਂ ਜਾਣਗੀਆਂ। ਇੱਕ ਸੌ ਸੱਠ ਦਿਨਾਂ ਦੀ ਵੈਧਤਾ ਤੇ ਦੋ G B data ਪ੍ਰਤੀ ਦਿਨ, ਇਹ ਪਲਾਨ ਉਪਭੋਗਤਾ ਨੂੰ ਕੁੱਲ ਤਿੰਨ ਸੌ ਵੀਹ G B high speed data offer ਕਰੇਗਾ। ਤੇ ਹੁਣ Jio ਦੀ ਗੱਲ ਕਰੀਏ ਤਾਂ ਨੌਂ ਸੌ ਨੜਿੰਨਵੇਂ ਰੁਪਏ ਦੇ ਇਸ Jio prepaid plan ਵਿੱਚ ਤੁਹਾਨੂੰ ਹਰ ਰੋਜ਼ ਦੋ G B high speed data, ਰੋਜ਼ਾਨਾ ਸੌ S M S ਅਤੇ ਮੁਫਤ ਅਨਲਿਮਟਿਡ ਕਾਲਿੰਗ ਦਾ ਲਾਭ ਮਿਲੇਗਾ। ਜੇਕਰ ਅਸੀਂ ਅਠਾਨਵੇਂ ਦਿਨਾਂ ਦੀ ਵੈਧਤਾ ਤੇ ਨਜ਼ਰ ਮਾਰੀਏ ਤਾਂ ਇਹ ਪਲਾਨ ਉਪਭੋਗਤਾ ਨੂੰ ਦੋ G B ਪ੍ਰਤੀ ਦਿਨ ਦਰ ਨਾਲ ਕੁੱਲ ਇੱਕ ਸੌ ਛਿਆਨਵੇਂ G B high speed data ਪ੍ਰਦਾਨ ਕਰਦਾ ਹੈ। ਦੋਵਾਂ ਪਲਾਨਾਂ ਦੀ ਕੀਮਤ 'ਚ ਸਿਰਫ ਦੋ ਰੁਪਏ ਦਾ ਮਾਮੂਲੀ ਫਰਕ ਹੈ। ਬੇਸ਼ੱਕ ਕੀਮਤ ਵਿੱਚ ਅੰਤਰ ਘੱਟ ਹੈ, ਪਰ ਦੋਵਾਂ ਪਲਾਨ ਦੀ ਵੈਧਤਾ ਵਿੱਚ ਇੱਕ ਮਹੱਤਵਪੂਰਨ ਅੰਤਰ ਦੇਖੋਗੇ। ਜਿੱਥੇ ਇੱਕ ਪਾਸੇ Jio plan ਸਿਰਫ ਅਠਾਨਵੇਂ ਦਿਨਾਂ ਦੀ ਵੈਧਤਾ ਦੇ ਨਾਲ ਆਉਂਦਾ ਹੈ ਤੇ ਦੂਜੇ ਪਾਸੇ ਤੁਹਾਨੂੰ B S N L plan ਇੱਕ ਸੌ ਸੱਠ ਦਿਨਾਂ ਦੀ ਵੈਧਤਾ ਦੇ ਨਾਲ ਮਿਲਦਾ ਹੈ ਤੇ ਇਸ ਵਿੱਚ ਕਾਫੀ ਦਿਨਾਂ ਦਾ ਜਿਹੜਾ ਫਰਕ ਦੇਖਣ ਨੂੰ ਮਿਲ ਸਕਦਾ ਹੈ। ਡਾਟਾ ਦੀ ਗੱਲ ਕਰੀਏ ਤਾਂ B S N L company ਦਾ ਪਲਾਨ Jio ਤੋਂ ਇੱਕ ਸੌ ਚੌਵੀ G B ਜ਼ਿਆਦਾ ਡਾਟਾ ਦਿੰਦਾ ਹੈ। ਕੁੱਲ ਮਿਲਾ ਕੇ B S N L plan ਦੀ ਕੀਮਤ Jio ਦੇ ਮੁਕਾਬਲੇ ਘੱਟ ਹੈ, ਪਰ ਡਾਟਾ ਅਤੇ ਵੈਧਤਾ ਦੇ ਮੁਕਾਬਲੇ ਵਿੱਚ B S N L ਅੱਗੇ ਨਿਕਲ ਗਿਆ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।